ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਜਗਜੀਤਪੁਰਾ, ਠੀਕ ਹੈ ਜੀ। ਬਾਈ ਕੋਲ ਤਿੰਨ ਗਾਵਾਂ, 1 ਸੂਈ ਵੀ ਆ, ਦੋ ਸੂਣ ਵਾਲੀਆਂ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਵੀਰੇ ਆਪਣਾ?
ਕਾਲਾ ਜੀ।
ਪਿੰਡ?
ਪਿੰਡ ਜਗਜੀਤਪੁਰਾ ਜੀ, ਜ਼ਿਲ੍ਹਾ ਬਰਨਾਲਾ।
ਨੰਬਰ ਦੱਸ ਦਿਓ ਜੀ।
94631 ਜੀ, 67631।
ਦੁਬਾਰੇ ਫੇਰ ਦੱਸੋ ਜੀ।
94631 ਜੀ, 67631।
ਹਾਂਜੀ ਬਾਈ, ਕਾਲੀ ਗਾਂ ਦੀ ਡਿਟੇਲ ਦੱਸੋ ਜੀ।
ਇਹ ਜੀ ਖੀਰੀ ਆ ਹਜੇ ਮੂੰਹੋਂ।
ਠੀਕ ਹੈ ਜੀ।
ਹਾਂਜੀ, ਇਹਦੇ 15 ਦਿਨ ਬਾਕੀ ਰਹਿੰਦੇ ਆ ਸੂਣ ਦੇ।
ਠੀਕ ਹੈ ਜੀ।
ਹਾਂਜੀ। ਠੰਡੀ ਸੀਲ ਬਹੁਤ ਆ ਜੀ।
ਤੋਰ ਕੇ ਦਿਖਾਓ। ਠੀਕ ਹੈ ਜੀ।
ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇਖ ਸਕਦੇ ਹੋ, ਕੱਦ ਕਾਠ ਚੰਗਾ ਗਾਂ ਦਾ। ਠੀਕ ਹੈ ਜੀ। ਠੀਕ ਹੈ ਜੀ। ਫੇਸ ਫੂਸ ਕੁਆਲਿਟੀ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ ਜੀ। 15 ਦਿਨ ਰਹਿੰਦੇ ਆ। ਤੇ ਬਾਈ ਜੀ ਰੇਟ ਕੀ ਹੈ ਜੀ ਇਹਦਾ?
ਰੇਟ ਬਾਈ ਫੋਨ ਤੇ ਕਰਾਂਗੇ।
ਠੀਕ ਹੈ ਜੀ। ਬਾਈ ਰੇਟ ਬਾਈ ਕਹਿੰਦਾ ਫੋਨ ਤੇ ਕਰਾਂਗੇ। ਠੀਕ ਹੈ ਜੀ। ਹਲੇ 15 ਦਿਨਾਂ ਦੀ ਕੱਚੀ ਆ, ਤਾਂ ਕਰਕੇ ਬਾਈ ਕਹਿੰਦਾ। ਠੀਕ ਹੈ ਜੀ। ਹਾਂਜੀ ਬਾਈ, ਅਗਲੀ ਵੈੜ ਦੱਸੋ ਨਾਲ ਲੱਗੀ।
ਬਾਈ ਪਿਓਰ ਜਰਸੀ, 7-8 ਦਿਨ ਬਾਕੀ ਰਹਿੰਦੇ ਆ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਥੱਲੋਂ ਖੁੱਲੀ ਆ, ਠੰਡੀ ਸੀਲ ਬਹੁਤ ਆ ਵੀਰੇ।
ਠੀਕ ਹੈ ਜੀ।
ਜੀ।
ਦਿਖਾ ਦਿਓ ਜੀ ਖੋਲ ਕੇ ਇਹਨੂੰ। ਬਾਈ ਦੇਖ ਸਕਦੇ ਹੋ ਤੋਰਾ ਤਾਰਾ ਹਾਂ, ਜਰਸੀ ਆ, ਫੇਸ ਕੁਆਲਿਟੀ ਦੇਖ ਸਕਦੇ ਹੋ। ਥਣ ਮੁੱਠੀ ਦਾ ਲੱਗਿਆ ਵਾ। ਮੋੜ ਦੇ, ਮੋੜ ਦੇ। ਠੀਕ ਹੈ ਜੀ। ਮੋੜ ਦਾ, ਮੋੜ ਦਾ। ਦੇਖੋ ਬਾਈ। ਹਾਂਜੀ ਬਾਈ, ਇਹਦਾ ਰੇਟ?
ਰੇਟ ਵੀਰੇ ਇਹਦਾ ਫੋਨ ਤੇ ਕਰਾਂਗੇ।
ਠੀਕ ਹੈ ਜੀ, ਦੇਖ ਸਕਦੇ ਹੋ ਬਾਈ ਕਹਿੰਦਾ ਫੋਨ ਤੇ। ਠੀਕ ਹੈ ਜੀ। ਹਾਂਜੀ ਬਾਈ, ਤੀਸਰੀ ਗਾਂ ਦੀ ਦੱਸੋ ਡਿਟੇਲ।
ਇਹ ਵੀਰੇ ਸਾਹੀਵਾਲ, ਦੂਜਾ ਸੂਆ, ਤਾਜੀ ਸੂਈ ਵੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਜ ਤੀਜਾ ਦਿਨ ਆ।
ਠੀਕ ਹੈ ਜੀ।
ਦੁੱਧ ਹੈਗਾ 10 ਕਿਲੋ ਵਾਲਾ।
ਠੀਕ ਹੈ। ਤੋਰ ਕੇ ਦਿਖਾਓ ਜੀ। ਦੇਖ ਸਕਦੇ ਹੋ ਭਰਾ। 4-5 ਦਿਨ ਹੋਏ ਸੀ ਜੀ ਬਾਈ ਜੀ, 4-5 ਦਿਨ ਹੋ ਗਏ।
ਹਾਂ, ਤਿੰਨ ਦਿਨ, ਤੀਜਾ ਦਿਨ ਆ ਬਈ ਅਸੀਂ।
ਠੀਕ ਹੈ, ਤੀਜਾ ਦਿਨ। ਮਗਰ ਬੱਸੀ ਹੈ ਕਿ ਬੱਸਾ ਜੀ?
ਇਹ ਵੱਛੀ ਆ ਜੀ ਮਗਰ।
ਠੀਕ ਹੈ ਬਾਈ, ਬੱਸੀ ਹੈ ਜੀ ਮਗਰ, ਦੇਖ ਸਕਦੇ ਹੋ। ਤੇ ਫੇਸ ਕੁਆਲਿਟੀ ਵੀ ਦੇਖ ਸਕਦੇ ਹੋ।
ਵੀਰੇ ਠੰਡੀ ਸੀਲ ਬਹੁਤ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਕੋਈ ਇਹੋ ਜਿਹੀ ਤਾਂ ਗੱਲ ਨਹੀਂ ਬਈ।
ਠੀਕ ਹੈ। ਇਹ ਵੀ ਪਿੰਡ ਜਗਜੀਤਪੁਰਾ। ਠੀਕ ਹੈ ਜੀ। ਹਾਂਜੀ ਭਰਾ, ਇਹਦਾ ਰੇਟ?
ਇਹਦਾ ਵੀ ਫੋਨ ਤੇ ਹੋਊ ਵੀਰੇ।
ਠੀਕ ਹੈ ਜੀ। ਕਿੰਨੇ ਦੇ ਫੋਨ ਤੇ ਰੇਟ?
ਠੰਡੀ ਸੀਲ ਬਹੁਤ ਆ ਵੀਰੇ, ਲੈ।
ਠੀਕ ਹੈ।
ਜਿਵੇਂ ਮਰਜ਼ੀ ਹੱਥ ਤੋਂ ਮਾਰੀ ਚੱਲੋ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰ ਦਈਏ। ਬਾਈ ਜੀ, ਜੇ ਕਿਸੇ ਨੇ ਵੀਡੀਓ ਐਡ ਕਰਨੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000595। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। ਓਕੇ, ਬਾਏ।